ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਰਸਨਾ ਉਚਰੰਤ ਨਾਮੰ ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ।
ਰਸਨਾ ਉਚਰੰਤ ਨਾਮੰ, ਇੱਥੇ ਵਿਸਰਾਮ। ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ, ਇਸ ਨੂੰ ਅੰਮ੍ਰਿਤੈ ਬੋਲਣਾ।
ਨਾਨਕ ਤੈਨ ਸਾਧ ਬਲਿਹਾਰੰ ਜਿਨਾ ਧਿਆਨ ਪਾਰ ਬ੍ਰਹਮਣੈ।
ਪਾਰ ਬ੍ਰਹਮਣੈ।
ਹੱਬ ਕੁੜਾਵੇ ਕੰਮ ਇਕ ਸਸਾਈ ਬਾਹਰੇ।
ਕੁੜਾਵੇ ਨਹੀਂ ਕਹਿਣਾ, ਕੂੜਾਵੇ ਦਲੈਂਕੜ ਨਾਲ ਉਚਾਰਨ ਕਰਨਾ। ਹੱਬ ਕੂੜਾਵੇ ਕੰਮ ਇੱਕ ਸਸਾਈ ਬਾਹਰੇ।
ਨਾਨਕ ਸੇਈ ਧੰਨ ਜਿਨਾ ਪਿਰ ਹੜੀ ਸੱਚ ਸਿਓ। ਪੌੜੀ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ।
ਕਥਾ ਪਦ ਪੂਲਾ ਹੀ ਉਚਾਰਨ ਕਰਨਾ।
ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮੱਥਾ। ਮੱਥਾ।
ਨਿਵਾਵਹਿ ਪ੍ਰਭ, ਨਿਵਾਵਹਿ ਪ੍ਰਭ ਮੱਥਾ, ਮੱਥਾ ਕਸ ਕੇ ਬੋਲਣਾ ਹੈ।
ਹਰ ਜਸ ਲਿਖੈ ਬੇਅੰਤ।
ਬੇਅੰਤ ਇਕੱਠਾ ਹੀ ਹੈ।
ਹਰ ਜਸ ਲਿਖੈ ਬੇਅੰਤ ਸੋ ਹੈ ਸੇ ਹੱਥਾ। ਚਰਨ ਪੁਨੀਤ ਪਵਿੱਤਰ ਚਾਲਹਿ ਪ੍ਰਭ ਮੱਥਾ ਪਥਾ।
ਇਹ ਦਰਮਿਆਨਾ ਜਾ ਬੋਲਣਾ ਪੱਥਾ, ਯਾਨੀ ਪੰਥ, ਰਸਤੇ ਤੇ। ਚੱਲ ਹੈ ਪ੍ਰਭ ਪੱਥਾ।
ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ।
ਸ਼ਲੋਕ। ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਉਦੋਤ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਭਾਵੀ ਉਦੋਤ ਕਰਣੰ, ਇੱਥੇ ਵਿਸਰਾਮ। ਹਰ ਰਮਣੰ ਸੰਜੋਗ ਪੂਰਨ ਹੈ।
ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਸੰਜੋਗ ਉੱਤੇ ਟਿੱਪੀ ਲੱਗੀ ਹੋਈ ਹੈ।
ਗੋਪਾਲ ਦਰਸ ਭੇਟੰ ਸਫਲ ਨਾਨਕ ਸੋ ਮਹੂਰਤ ਹੈ। ਕੀਮ ਨ ਸਕਾ ਪਾਏ ਸੁਖ ਮਿੱਤੀ ਹੂ ਬਾਹਰੇ। ਨਾਨਕ ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾ ਪਿਰੀ।
ਜੇਤ ਪੋਲਾ ਹੀ ਬੋਲਣਾ ਹੈ। ਜੇਤ ਮਿਲੰਦੜੋ ਮਾ ਪੀਰੀ, ਮਾ ਪੀਰੀ ਪਾਠ ਸੰਬੰਧਕ ਹੈ। ਮਾਂ ਨਹੀਂ ਕਹਿਣਾ, ਨਾਸਕੀ ਨਹੀਂ ਬੋਲਣਾ, ਮਾ ਪੀਰੀ ਉਚਾਰਨ ਕਰਨਾ ਹੈ।
ਜਿਤ ਮਿਲੰਦੜੋ ਮਾ ਪਿਰੀ। ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਇ ਕੈ ਮਨ ਇੱਛ ਪੁਜਾਈ। ਵੱਡਾ ਭਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ।
ਸ਼ਲੋਕ।
ਪਤਿਤ ਪੁਨੀਤ ਗੋਬਿੰਦ ਹੈ, ਸਰਬ ਦੋਖ ਨਿਵਾਰਣੈ ਹੈ, ਸਰਣ ਸੂਰ ਭਗਵਾਨੈ ਹੈ। ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਬ ਆਪ ਲੱਗੜੋ ਚਰਣਾ ਪਾਸ, ਨੱਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ। ਪੌੜੀ। ਮੇਲ ਲੈ ਹੋ ਦਇਆਲ ਤਹਿ ਪਏ ਦੁਆਰਿਆ, ਰਖ ਲੇਵੋ ਦੀਨ ਦਇਆਲ ਭ੍ਰਮਤ ਬਹੁ ਹਾਰਿਆ। ਭਗਤ ਵਸ਼ਲ ਤੇਰਾ ਬਿਰਦ ਹਰ ਪਤਿਤ ਉਧਾਰਿਆ। ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਭਗਤ ਵਸ਼ਲ ਤੇਰਾ ਬਿਰਦ, ਇੱਥੇ ਵਿਸਰਾਮ ਹੈ, ਦੱਦੇ ਨਾਲ ਉਚਾਰਨ ਕਰਨਾ ਬਿਰਦ। ਹਰ ਹਰ ਪਤਿਤ ਨਹੀਂ ਕਹਿ ਦੇਣਾ, ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨਾ ਮੋਹ ਸਾਰਿਆ, ਕਰ ਗਹਿ ਲੇਹੁ ਦਇਆਲ ਸਾਗਰ ਸੰਸਾਰਿਆ।
ਸ਼ਲੋਕ। ਸੰਤ ਉਧਰਨ ਦਇਆਲੰ।
ਹਾਂਜੀ, ਸੰਤ ਉਦਰਨ ਦਇਆਲੰ।
ਅਸਰੰ ਗੋਪਾਲ ਕੀਰਤਨ ਹੈ।
ਕਈ ਉਦਾਹਰਣ ਪਾਠ ਕਰਦੇ ਨੇ, ਪਹਿਲਾ ਮੁੱਖ ਉਦਰਨ ਹੀ ਹੈ। ਸੰਤ ਉਦਰਨ ਦਇਆਲੰ ਆਸਰੰ ਗੋਪਾਲ ਕੀਰਤਨੈ।
ਨਿਰਮਲੰ ਸੰਤ ਸੰਗੇਨ ਓਟ ਨਾਨਕ ਪਰਮੇਸ਼ੁਰ ਹੈ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ।
ਹਾਂਜੀ, ਚੰਦਨ ਚੰਦ ਨਾ ਸਰਦ ਰੁੱਤ, ਇੱਥੇ ਵਿਸਰਾਮ। ਮੂਲ ਨਾ ਮਿਟਈ ਘਾਮ।
ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ।
ਜਨ ਪੋਲਾ ਹੀ ਬੋਲਣਾ, ਜਨ ਨਹੀਂ ਕਹਿ ਦੇਣਾ।
ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ।
ਮਨ ਵੀ ਪੋਲਾ ਹੀ ਬੋਲਣਾ।
ਤੋਟ ਨ ਆਵੈ ਮੂਲ ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ ਪੁੰਨ।
ਇਹ ਕਸ ਕੇ ਬੋਲਣਾ ਪੁੰਨ, ਕਿਉਂਕਿ ਇਹ ਪਿੱਛੇ ਸਾਰੇ ਪਦ ਆ ਹੀ ਗਏ ਹਨ। ਜੇ ਜਨ ਕਹਿ ਦਾਂਗੇ, ਉਹਦਾ ਅਰਥ ਹੁੰਦਾ ਸੇਵਕ ਜਨ, ਤਾਂ ਜਿਵੇਂ ਜਨ ਚੜ੍ਹਦੀ ਹੈ ਹੈ ਤੇ ਇਸੇ ਤਰ੍ਹਾਂ ਜੇ ਮਨ ਕਹਿ ਦਾਂਗੇ ਤੇ ਉਹ ਆਪਣੇ ਮਨ ਦਾ ਵਾਚਕ ਬਣ ਜਾਂਦਾ, ਮੇਰਾ ਮਨ, ਮੇਰਾ ਚਿੱਤ। ਤੇ ਮਨ ਕਹਿ ਦਾਂਗੇ ਮੇਰੀ ਗੱਲ ਮੰਨ। ਇਸੇ ਤਰ੍ਹਾਂ ਧਨ ਪੈਸੇ ਦਾ ਵਾਚਕ ਹੁੰਦਾ, ਜੋ ਧੰਨ ਕਹਿ ਦਾਂਗੇ ਤਾਂ ਉਹ ਕਿਸੇ ਨੂੰ ਵਡਿਆਈ ਦੇਣੀ ਹੋਵੇ ਤਾਂ ਉਹ ਧੰਨ ਸ਼ਬਦ ਆਪਾਂ ਕਹਿੰਦੇ ਹਾਂ।
ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਣ।
ਸੁਣ ਵੀ ਬੋਲਾ ਬੋਲਣਾ, ਸੁਣ ਨਹੀਂ ਕਹਿ ਦੇਣਾ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨਹਿ।
ਚਰਣੰ ਨਾਮ ਕੀਰਤਨ ਹੈ।
ਦਇਆਲ ਪੁਰਖ ਭਗਵਾਨਹਿ ਨਾਨਕ ਲਿਪਤ ਨਾ ਮਾਇਆ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਨਾਨਕ ਲਿਪਤ ਨਾ ਮਾਇਆ।
ਪਾਹੇ ਬਲੰਦੜੀ ਬੁਝ ਗਈ।
ਬੁਝ ਪੋਲਾ ਹੀ ਬੋਲਣਾ, ਪਾਹੇ ਬਲੰਦੜੀ ਬੁਝ ਗਈ।
ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ।
ਜਿਨ ਨਹੀਂ ਕਹਿਣਾ, ਜਿਨ ਪੋਲਾ ਹੀ ਬੋਲਣਾ, ਜਿਨ ਉਪਾਈ ਮਿਦਨੀ।
ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਪੌੜੀ। ਜਾ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ।
ਅਗਾ ਗੱਗਾ ਨਹੀਂ ਬੋਲਣਾ, ਘੱਗਾ ਬੋਲਣਾ। ਕੋਟ ਅਗਾ ਗਏ ਨਾਸ।
ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ ਜਾਨ ਧੂਰੀ ਨਾਇਆ।
ਜਨ ਧੂਰੀ ਨਾਇਆ, ਨਾਇਆ ਭਾਰਾ ਉਚਾਰਨ ਕਰਨਾ।
ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ।
ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ।
ਨਾਰਾਇਣ ਨੰਨੇ ਦੇ ਵੀ ਕੰਨਾ, ਰਾਰੇ ਦੇ ਵੀ ਕੰਨਾ, ਨਾਰਾਇਣ।
ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ। ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ।
ਹਾਂਜੀ, ਗੁਰ ਗੁਰ ਦਇਆਲ ਸਮਰੱਥ ਗੁਰ, ਇੱਥੇ ਵਿਸਰਾਮ ਹੈ। ਗੁਰ ਨਾਨਕ ਇੱਥੇ ਠਹਿਰਾ ਦੇ ਕੇ ਬੋਲਣਾ, ਗੁਰ ਨਾਨਕ ਪਤਿਤ ਉਦਾਹਰਨ ਹੈ।
ਭਉਜਲ ਬਿਖਮ ਅਸਗਾਹੁ ਗੁਰ ਬੋਹਿਥੈ ਤਾਰਿਅਮ। ਨਾਨਕ ਪੂਰ ਕਰਮ ਸਤਿਗੁਰ ਚਰਣੀ ਲੱਗਿਆ। ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ ਤਾ ਅਵਗੁਣ ਸਭ ਛਪੇ।
ਜਪੇ ਛਪੇ ਬੋਲੇ ਹੀ ਪਦ ਉਚਾਰਨ ਕਰਨੇ ਹਨ।
ਪਾਰ ਬ੍ਰਹਮ ਗੁਰਦੇਵ ਨੀਚੋ ਉੱਚ ਥਪੇ।
ਨੀਚਹੁ ਇੱਥੇ ਯਮਕ ਲਾ ਦੇਣੀ ਹੈ, ਨੀਚਹੁ ਉੱਚ ਥਪੇ।
ਕਾਟ ਸਿਲਕ ਦੁਖ ਮਾਇਆ ਕਰ ਲੀਨੇ ਆਪ ਦਸੇ।
ਆਪ ਦਸੇ ਇਕੱਠਾ ਪਾਠ ਨਹੀਂ ਕਰਨਾ, ਆਪਣੇ ਦਾਸ ਆਪ ਦਸੇ ਵੱਖਰਾ ਬੋਲਣਾ ਹੈ। ਕਾਟ ਸਿਲਕ ਦੁਖ ਮਾਇਆ, ਇੱਥੇ ਵਿਸਰਾਮ, ਕਰ ਲੀਨੇ ਆਪ ਦਸੇ।
ਗੁਣ ਗਾਏ ਬੇਅੰਤ ਰਸਨਾ ਹਰ ਜਪ ਜਸੇ।
ਸ਼ਲੋਕ। ਦ੍ਰਿਸ਼ਟੰਤ ਏਕੋ ਸੁਨੀਅੰਤ ਏਕੋ ਵਰਤੰਤ ਏਕੋ ਨਰ ਹਰਹਿ। ਦ੍ਰਿਸ਼ਟੰਤ ਏਕੋ, ਇੱਥੇ ਥੋੜਾ ਠਹਿਰਾ ਦੇ ਦੇਣਾ। ਸੁਨੀਅੰਤ ਏਕੋ, ਇੱਥੇ ਵਿਸਰਾਮ ਹੈ। ਵਰਤੰਤ ਏਕੋ ਨਰ ਹਰਹਿ। ਨਾਮ ਦਾਨ ਜਾ ਚੰਤ ਨਾਨਕ ਦਇਆਲ ਪੁਰਖ ਕਿਰਪਾ ਕਰਹਿ। ਹਿੱਕ ਸੇਵੀ ਹਿੱਕ ਸੰਮਲਾ ਹਰ ਇਕਸ ਪਹਿ ਅਰਦਾਸ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਇਆਲ ਬੇਅੰਤ ਪੂਰਨ ਇਕ ਏਹੂ। ਸਭ ਕਿਛ ਆਪੇ ਆਪ ਦੂਜਾ ਕਹਾ ਕੇਹੂ। ਆਪ ਕਰਹੁ ਪ੍ਰਭ ਦਾਨ ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹੁ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਵਣ ਜਾਣਾ ਹੁਕਮ ਸਭ, ਇੱਥੇ ਵਿਸਰਾਮ ਹੈ। ਨਿਹਚਲ ਤੁਧ ਥੇਹੁ। ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹੁ।
ਜੈਤਸਰੀ ਬਾਣੀ ਭਗਤਾ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨ ਜਾਣੋ।
ਹਾਂਜੀ, ਨਾਥ ਪਦ ਤੇ ਵਿਸਰਾਮ ਲਾਉਣਾ ਹੈ। ਨਾਥ ਕਛੂ, ਇਹ ਕਛੂ ਐੜਾ ਲਾ ਕੇ ਬੋਲਣਾ ਹੈ। ਕਛੂ ਪਦ ਤੇ ਯਮਕ ਲਾ ਦੇਣੀ ਹੈ। ਕਛੂ ਨ ਜਾਣੋ।
ਨਾਥ ਕਛੂ ਨ ਜਾਣੋ ਮਨ ਮਾਇਆ ਕੈ ਹਾਥ ਬਿਕਾਨੋ।
ਮਨ ਪਦ ਤੇ ਵਿਸਰਾਮ ਲਾ ਦੇਣਾ ਹੈ। ਮਨ ਮਾਇਆ ਕੈ ਹਾਥ ਬਿਕਾਨੋ।
ਮਨ ਮਾਇਆ ਕੈ ਹਾਥ ਬਿਕਾਨੋ। ਰਹਾਉ। ਤੁਮ ਕਹੀਅਤ ਹਉ ਜਗਤ ਗੁਰ ਸੁਆਮੀ।
ਕਹੀਅਤ ਹਉ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ। ਤੁਮ ਕਹੀਅਤ ਹਉ, ਇੱਥੇ ਵਿਸਰਾਮ। ਜਗਤ ਗੁਰ ਸੁਆਮੀ।
ਤੁਮ ਕਹੀਅਤ ਹਉ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ।
ਇਨ ਪੰਚਨ ਮੇਰੋ ਮਨ ਜੋ ਬਿਗਾਰਿਓ।
ਹਾਂਜੀ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ।
ਪਲ ਪਲ ਹਰ ਜੀਤੇ ਅੰਤਰ ਪਾਰਿਓ।
ਹਾਂ, ਪਲ ਪਲ ਇੱਥੇ ਵਿਸਰਾਮ ਹੈ।
ਜਤ ਦੇਖੋ ਤਤ ਦੁਖ ਕੀ ਰਾਸੀ।
ਇਹ ਜਤ ਤਤ ਕਸ ਕੇ ਨਹੀਂ ਬੋਲਨੇ, ਪੋਲੇ ਬੋਲਨੇ ਹਨ। ਜਤ ਦੇਖੋ ਤਤ ਦੁਖ ਕੀ ਰਾਸੀ।
ਅਜੋ ਨਾ ਪਤਿਆ ਅਜੋ ਨਾ ਪਤਿਆਏ ਨਿਗਮ ਭੈ ਸਾਖੀ।
ਅਜਾਂ ਉਚਾਰਨ ਕਰਨਾ ਹੈ, ਜੱਜੇ ਦੇ ਕਨੌੜਾ ਵੀ ਹੈ, ਨਾਲ ਬਿੰਦੀ ਹੈ। ਅਜਾਂ ਨਾ ਪਤਿਆਏ ਆਮ ਪਾਠੀ ਸਿੰਘ ਬੋਲ ਜਾਂਦੇ ਨੇ, ਤੱਤੇ ਦੇ ਨਾਲ ਪਤਿਆਏ ਉਚਾਰਨ ਕਰਨਾ ਹੈ। ਤੱਤੇ ਸਿਹਾਰੀ ਐੜੇ ਕੰਨਾ ਪੱਪਾ, ਤੱਤੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ, ਪਤਿਆਏ ਬੋਲਣਾ ਹੈ।
ਅਜੋ ਨਾ ਪਤਿਆਏ ਨਿਗਮ ਭੈ ਸਾਖੀ। ਗੋਤਮ ਨਾਰ ਉਮਾਪਤ ਸੁਆਮੀ।
ਹਾਂ, ਉਮਾਪਤ, ਉਮਾ ਅਤੇ ਪਤ ਦੇ ਵਿੱਚ ਡੈਸ਼ ਜੀ ਦੇ ਕੇ ਲੰਮੀ ਆਵਾਜ਼ ਨਾਲ ਬੋਲਣਾ ਹੈ। ਉਮਾ ਦਾ ਪਤੀ ਯਾਨੀ ਸ਼ਿਵ ਜੀ। ਗੌਤਮ ਨਾਰ ਉਮਾਪਤ ਸੁਆਮੀ,
ਗੋਤਮ ਨਾਰ ਉਮਾਪਤ ਸੁਆਮੀ।
ਇਕੱਠੇ ਹੀ ਉਮਾਪਤ,
ਗੋਤਮ ਨਾਰ ਉਮਾਪਤ ਸੁਆਮੀ।
ਪਤ ਸੁਆਮੀ ਨਹੀਂ ਇੱਧਰ ਲਾਉਣਾ ਹੈ, ਉਮਾਪਤ ਸੁਆਮੀ।
ਗੋਤਮ ਨਾਰ ਉਮਾਪਤ ਸੁਆਮੀ ਸੀਸ ਧਰਨ ਸਹਸ ਭਾਗ ਗਾਮੀ।
ਭਾਗ ਪਦ ਪੋਲਾ ਹੀ ਉਚਾਰਨ ਕਰਨਾ ਹੈ, ਸਹਿਸ ਭਾਗ ਗਾਮੀ।
ਇਨ ਦੂਤਨ ਖਲ ਬਧ ਕਰ ਮਾਰਿਓ।
ਇਨ ਦੂਤਨ ਇੱਥੇ ਵਿਸਰਾਮ, ਖਾਲ ਵੱਧ ਕਰ ਮਾਰਿਓ।
ਵੱਡੋ ਨਿਲਾਜ।
ਵੱਡੋ ਨਿਲਾਜ, ਥੋੜਾ ਜਿਹਾ ਕੱਸ ਕੇ ਬੋਲਣਾ।
ਵੱਡੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ ਬਿਨ ਰਘੁਨਾਥ ਸਰਨ ਕਾ ਕੀ ਲੀਜੈ।
ਰਘੁਨਾਥ ਦਲੈਂਕੜ ਨਹੀਂ ਲਾ ਦੇਣੇ, ਔਂਕੜ ਨਾਲ ਉਚਾਰਨ ਕਰਨਾ ਹੈ। ਬਿਨ ਰਘੁਨਾਥ ਸਰਨ, ਇੱਥੇ ਯਮਕ ਲਾ ਦੇਣੀ ਹੈ। ਰਘੁਨਾਥ ਪਦ ਤੇ ਵਿਸਰਾਮ ਹੈ। ਸਰਨ ਕਾ ਕੀ ਲੀਜੈ, ਕਾ ਕੀ ਉਚਾਰਨ ਕਰਨਾ, ਕਾਕੀ ਨਹੀਂ ਕਹਿਣਾ ਹੈ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ।
ਟੋਡੀ ਹੀ ਉਚਾਰਨ ਕਰਨਾ, ਕਈ ਟੋਡੀ ਕਹਿ ਜਾਂਦੇ ਹਨ ਢੱਡੇ ਨਾਲ, ਡੱਡੇ ਨਾਲ ਬੋਲਣਾ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ।
ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨਾ ਭਵ ਜਲ ਫੇਰਾ। ਰਹਾਉ।
ਬਹੁਰ ਨਾ ਭਵਜਲ ਫੇਰਾ।
ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਨੋ ਹਰ ਪ੍ਰਭ ਹੇਰਾ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ।
ਵਿਸਰਾਮ ਤੇ ਰੁਕੋ।
ਓਏ ਮਨ ਮੁਖ ਮੂੜ ਅਗਿਆਨੀ ਕਹੀਐ,
ਓਏ ਨਹੀਂ ਕਹਿਣਾ, ਓਏ ਮਨਮੁਖ ਮੂੜ ਅਗਿਆਨੀ ਕਹੀਐ। ਜੇ ਤੇਜ਼ ਵੀ ਪਾਠ ਥੋੜਾ ਕਰਨਾ ਹੈ ਤੇ ਉਚਾਰਨ ਸਾਰੇ ਸਹੀ ਹੋਣੇ ਚਾਹੀਦੇ ਨੇ।
ਓਏ ਮਨ ਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਵਿਵੇਕ ਬੁੱਧ ਸਤਿਗੁਰ ਤੇ ਪਾਈ,
ਵਿਵੇਕ ਨਹੀਂ ਕਹਿਣਾ, ਵਿਵੇਕ, ਬੱਬੇ ਦੀ ਸਿਹਾਰੀ ਵੀ ਹੈ ਨਾ। ਵਿਵੇਕ ਬੁੱਧ ਸਤਿਗੁਰ ਤੇ ਪਾਈ।
ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ।
ਟੋਡੀ ਮਹੱਲਾ ਪੰਜਵਾ ਘਰ ਪਹਿਲਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਨੀ।
ਇਹ ਸੰਤਨ ਪਦ ਤੇ ਵਿਸਰਾਮ ਲਾਉਣਾ ਹੈ।
ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ।
ਜਾ ਕੋ ਪਾਖ ਸੁਆਮੀ।
ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨਾ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕਉ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਹੈ ਨਹੀਂ ਨਿਕਟਾਨੀ।
ਇਹ ਵਿਸਰਾਮ ਵੀ ਇਸੇ ਤਰ੍ਹਾਂ ਲਾਉਣਾ ਹੈ। ਰੋਗ ਸੋਗ ਇੱਥੇ ਠਮਕ, ਦੁਖ ਜਰਾ ਮਰਾ ਇੱਥੇ ਵਿਸਰਾਮ ਹੈ। ਹਰ ਜਨ ਹੈ ਨਹੀਂ ਨਿਕਟਾਨੀ।
ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ।
ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ। ਤਾ ਕਉ ਧੋਖਾ ਕਹਾ ਵਿਆਪੈ, ਜਾ ਕਉ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ।
ਟੋਡੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਾਇਓ ਰੇ ਮਨ ਦਹ ਦਿਸ ਧਾਇਓ।
ਧਾਇਓ ਰੇ ਮਨ, ਇੱਥੇ ਵਿਸਰਾਮ ਲਾ ਦੇਣਾ। ਧਾਇਓ ਰੇ ਮਨ ਦਹਿ ਦਿਸ ਧਾਇਓ।
ਧਾਇਓ ਰੇ ਮਨ ਦਹ ਦਿਸ ਧਾਇਓ। ਮਾਇਆ ਮਗਨ ਸੁਆਦ ਲੋਭ ਮੋਹਿਓ, ਤੇਨ ਪ੍ਰਭ ਆਪ ਭੁਲਾਇਓ।
ਤੇਨ ਪ੍ਰਭ ਆਪ ਭੁਲਾਇਓ।
ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਓ।
ਇੱਥੇ ਵਿਸਰਾਮ ਲਾਉਣਾ ਹੈ। ਹਰ ਕਥਾ ਹਰ ਜਸ ਸਾਧ ਸੰਗਤ ਸਿਓ।
ਇਕ ਮੋਹਤ ਨ ਇਹੋ ਮਨ ਲਾਇਓ।
ਇੱਕ ਮੋਹਤ ਨਾ ਇਹੋ ਮਨ ਲਾਇਓ।
ਇਕ ਮੋਹਤ ਨ ਇਹੋ ਮਨ ਲਾਇਓ। ਬਿਗਸਿਓ ਪੇਖ ਰੰਗ ਕੁਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਚਰਨ ਕਮਲ ਸਿਓ ਭਾਉ ਨ ਕੀਨੋ, ਨਹਿ ਸਤਪੁਰਖ ਮਨਾਇਓ। ਧਾਵਤ ਕੋ ਧਾਵਹਿ ਬਹੁ ਭਾਤੀ, ਜਿਉ ਤੇਲੀ ਬਲਦ ਪ੍ਰਮਾਇਓ।
ਹਾਂਜੀ, ਜਿਉ ਤੇਲੀ ਬਲਦ ਪ੍ਰਮਾਇਓ।
ਨਾਮਦਾਨ ਇਸਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ। ਨਾਨਾ ਨਾਨਾ ਝੂਠ ਲਾਏ ਮਨ ਤੋਖਿਓ।
ਹਾਂਜੀ, ਨਾਨਾ ਉਚਾਰਨ ਕਰਨਾ, ਨਾਨਾ ਨਹੀਂ ਕਹਿ ਦੇਣਾ। ਨਾਨਾ ਝੂਠ ਲਾਏ ਮਨ ਤੋਖਿਓ।
ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ।
ਨਹਿ ਬੂਝਿਓ ਅਪਨਾਇਓ।
ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ।
ਜੀ ਗੋਸ਼ਟ ਹੀ ਬੋਲਣਾ, ਕਈ ਗੋਸਟ ਕਹਿ ਜਾਂਦੇ ਨੇ, ਗਲਤ ਉਚਾਰਨ ਹੈ ਗੋਸਟ।
ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਛਲ ਸੁਣ ਆਇਓ।
ਹਰ ਪਦ ਤੇ ਵਿਸਰਾਮ ਹੈ। ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਸ਼ਲ ਸੁਣ ਆਇਓ।
ਨਾਨਕ ਭਾਗ ਪਰਿਓ ਹਰ ਪਾਛੈ।
ਹਾਂਜੀ, ਨਾਨਕ ਭਾਗ ਪਰਿਓ ਹਰ ਪਾਛੈ।
ਰਾਖ ਲਾਜ ਅਪਨਾਇਓ।
ਟੋਡੀ ਮਹੱਲਾ ਪੰਜਵਾ। ਮਾਨੁਖ ਬਿਨ ਬੂਝੇ ਬਿਰਥਾ ਆਇਆ।
ਮਾਨਕ ਪਦ ਤੇ ਯਮਕ ਲਾ ਦੇਣੀ ਹੈ। ਮਾਨੁਖ ਬਿਨ ਬੂਝੇ, ਇੱਥੇ ਵਿਸਰਾਮ ਹੈ। ਬਿਰਥਾ ਆਇਆ।
ਅਨਿਕ ਸਾਜ ਸਿਗਾਰ ਬਹੁ ਕਰਤਾ।
ਸੀਗਾਰ ਬਿਹਾਰੀ ਨਾਲ ਬੋਲਣਾ।
ਜੋ ਮਿਰਤਕ ਓਢਾਇਆ।
ਓਢਾਇਆ, ਢੱਡਾ ਲਾਉਣਾ, ਡੱਡਾ ਨਹੀਂ ਬੋਲਣਾ।
ਜੋ ਮਿਰਤਕ ਓਢਾਇਆ। ਰਹਾਉ। ਧਾਇ ਧਾਇ ਕ੍ਰਿਪਣ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ।
ਇਸੇ ਤਰ੍ਹਾਂ ਕ੍ਰਿਪਨ ਬੋਲਣਾ ਹੈ, ਸ਼ਰਮ ਬੋਲਣਾ ਹੈ, ਇਕੱਤਰ ਬੋਲਣਾ ਹੈ।
ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨਾ ਆਇਆ। ਕਰ ਆਭਰਣ ਸਵਾਰੀ ਸੇਜਾ।
ਆਭਰਨ ਬੋਲਣਾ ਹੈ।
ਕਾਮਣ ਥਾਟ ਬਣਾਇਆ। ਸੰਗ ਨਾ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ।
ਭਰਤੇ ਤੱਤੇ ਨਾਲ ਬੋਲਣਾ, ਭਰਤੇ ਨਹੀਂ ਕਹਿ ਦੇਣਾ ਧੱਦੇ ਨਾਲ।
ਸਾਰੋ ਦਿਨਸ ਮਜੂਰੀ ਕਰਤਾ, ਤੋਹ ਮੂਸਲਹਿ ਸ਼ਰਾਇਆ।
ਤੋਹ ਨਹੀਂ ਕਹਿਣਾ, ਤੱਤੇ ਹੋੜਾ ਹਾਹੇ ਹੋੜਾ ਨਹੀਂ ਹੈ, ਤੱਤੇ ਔਂਕੜ ਹਾਹੇ ਔਂਕੜ ਤੋਹ। ਛੇਤੀ ਬੋਲਾਂਗੇ, ਔਂਕੜ ਲਘੂ ਮਾਤਰਾ ਹੈ। ਤੋਹ ਮੂਸਲਹਿ ਛਰਾਇਆ।
ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨਾ ਆਇਆ। ਭਇਓ ਅਨੁਗ੍ਰਹ ਜਾ ਕਉ ਭਇਓ ਅਨੁਗ੍ਰਹ ਜਾ ਕਉ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ।
ਹਾਂ, ਸਾਧ ਸੰਗਤ ਕੈ ਪਾਛੈ ਪਰਿਆਉ ਬੋਲਣਾ ਹੈ। ਆਮ ਪਰਿਓ ਕਹਿ ਜਾਂਦੇ ਨੇ ਊੜੇ ਖੁੱਲੇ ਮੂੰਹ ਵਾਲਾ, ਪਰਿਆਉ ਉਚਾਰਨ ਕਰਨਾ ਹੈ। ਜਨ ਨਾਨਕ ਹਰ ਰਸ ਪਾਇਆ।
ਟੋਡੀ ਮਹੱਲਾ ਪੰਜਵਾ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਜੈਸੀ ਬੁੱਧ
ਹਾਂਜੀ, ਕਿਰਪਾ ਨਿਧ।
ਤੈਸੀ ਬੁੱਧ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਰਹਾਉ। ਦਾਸ ਤੁਮਾਰੇ ਕੀ ਪਾਵੋ ਧੂਰਾ।
ਤੁਮਾਰੇ ਨਹੀਂ ਹੈਗਾ, ਹੇਠ ਹਲੰਤ ਨਹੀਂ ਹੈ। ਦਾਸ ਤੁਮਾਰੇ ਕੀ ਪਾਵਉ ਧੂਰਾ।
ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੇ ਲੇ ਪਾ ਲਾਵੋ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ।
ਆਗਿਆ ਤੁਮਾਰੀ ਮੀਠੀ ਲਾਗੋ।
ਆਗਿਆ ਤੁਮਰੀ ਮੀਠੀ ਲਾਗਉ।
ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ। ਜੋ ਤੂੰ ਦੇਹ ਤਹੀ ਇਹੋ ਤ੍ਰਿਪਤੈ, ਆਨ ਨਾ ਕਤਹੂ ਧਾਵੋ। ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾ ਪ੍ਰਭ ਆਪਣਾ ਲਹੀਐ।
ਤਾ ਪ੍ਰਭ ਆਪਣਾ ਲਹੀਐ।
ਸਦਾ ਸਦਾ ਹਮ ਸ਼ੋਹਰੇ ਤੁਮਰੇ, ਤੂੰ ਪ੍ਰਭ ਹਮਰੋ ਮੀਰਾ। ਨਾਨਕ ਬਾਰਿਕ ਤੁਮ ਮਾਤ ਪਿਤਾ।
ਵਿਸਰਾਮ ਤੇ ਰੁਕਣਾ ਹੈ। ਨਾਨਕ ਬਾਰਿਕ ਤੂੰ ਮਾਤ ਪਿਤਾ।
ਮੁਖ ਨਾਮ ਤੁਹਾਰੋ ਖੀਰਾ।
ਮੁਖ ਨਾਮ ਤੁਮਾਰੋ, ਮੁਖ ਨਾਮ ਤੁਮਾਰੋ ਖੀਰਾ। ਤੁਮਾਰੋ ਪਦ ਤੇ ਠਮਕ ਲਾ ਦੇਣੀ ਹੈ।
ਮੁਖ ਨਾਮ ਤੁਮਾਰੋ।
ਮੁਖ ਨਾਮ ਤੁਮਾਰੋ ਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।